2-2.5 ਸਾਲ ਤੋਂ ਉੱਪਰ ਹੋ ਗਏ ਨੇ ਆਮ ਆਦਮੀ ਸਰਕਾਰ ਨੂੰ, ਤੇ ਉਹਨਾਂ ਦੀ ਕਾਰਗੁਜ਼ਾਰੀ ਕੀ ਰਹੀ, ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਰ। ਸਰ, ਕਿਵੇਂ ਦੇਖਦੇ ਹੋ ਜਿਹੜੀ Bhagwant Mann ਸਰਕਾਰ ਦੀ ਕਾਰਗੁਜ਼ਾਰੀ ਰਹੀ ਹੈ, ਕਿਵੇਂ ਦੇਖਦੇ ਹੋ?
ਉਹ ਮੇਰਾ ਨਾਮ ਹੈ ਕਿਰਪਾਲ ਪੱਲੀ, 10 ਸਾਲ ਕੌਂਸਲ ਰਿਹਾ ਗੜੇ ਤੋਂ।
ਜੀ ਜੀ
ਲੇਕਿਨ ਇਹ 2.5 ਸਾਲ ਬੀਤ ਗਏ ਨੇ। 2.5 ਸਾਲ ਦੇ ਵਿੱਚ ਗੱਲਾਂ ਤੇ ਸੁਆਣਾ ਕੋਈ ਕੁਛ ਨਹੀਂ ਹੈਗਾ, ਕੰਮ ਕੋਈ ਨਹੀਂ ਕਰਦੇ ਪਏ।
ਜੀ ਜੀ
ਆਹ ਰੋਡਾਂ ਦਾ ਹਾਲ ਦੇਖ ਲਓ, ਕਈ ਵਾਰੀ ਇੱਥੇ ਇਹ ਗੀਟਿਆਂ ਤੋਂ ਡਿੱਗਦੇ ਆ ਬੰਦੇ।
ਜੀ ਜੀ
ਆਹ ਛੋਟੀਆਂ ਸਕੂਟਰੀਆਂ ਜਾਂ ਬੱਸ ਸਟੈਂਡ ਰੋਡ ਚੱਲ ਜਾਓ, ਉੱਥੇ ਵੀ ਹੁਣ ਮੈਂ ਦੇਖਿਆ ਉੱਥੇ ਦੋ ਤਿੰਨ ਵਾਰੀ ਬਜਰੀ ਪਾਈ, ਲੇਕਿਨ ਉਹ ਟਿਕੀ ਨਹੀਂ, ਕੰਮ ਨਹੀਂ ਹੋਏ।
ਜੀ
ਕੰਮ ਹੋਏ ਆ ਰਠੌਰ ਦੇ ਟਾਈਮ 'ਤੇ ਜਦੋਂ ਮੇਅਰ ਸੀਗਾ ਤੇ ਜਾਂ ਜੋਤੀ ਦੇ ਟਾਈਮ 'ਤੇ, ਉਦੋਂ ਦੇ ਰੋਡ ਬਣੇ ਆ, ਉਸ ਤੋਂ ਬਾਅਦ ਨਹੀਂ ਬਣੇ।
ਜੀ ਜੀ
ਅਸਲ 'ਚ ਹਰ ਬੰਦੇ ਨੂੰ ਇਹ ਸੀਗਾ ਕਿ ਚਲੋ ਦੋ ਸਰਕਾਰਾਂ ਜਿਹੜੀਆਂ ਇੱਥੇ ਰਾਜ ਕਰੀ ਜਾਂਦੀਆਂ, ਕਦੀ ਅਕਾਲੀ ਦਲ ਆ ਗਈ, ਕਦੀ ਕਾਂਗਰਸ ਆ ਗਈ।
ਜੀ
ਉਹਦੇ ਮੁਤਾਬਕ ਦੁਨੀਆ ਦੇ ਬਦਲਾਅ ਦੇ ਵਿੱਚ ਵੋਟਾਂ ਪਾਈਆਂ ਜਾਂ ਕਿਸੇ ਲਾਲਚ ਕਰਕੇ ਪਾ ਲਈਆਂ।
ਜੀ ਜੀ
ਸਾਡੀਆਂ ਭੈਣਾਂ ਨੇ, ਮਾਤਾ ਨੇ ਵੋਟਾਂ ਪਾਈਆਂ, 1000 ਰੁਪਏ ਦੇ ਲਾਲਚ ਪਾਈਆਂ ਤੇ ਉਹ ਵੀ ਪੂਰਾ ਨਹੀਂ ਕੀਤਾ।
ਜੀ
ਲੇਕਿਨ ਕੰਮ ਜਿਹੜੇ ਆ, ਕੰਮ ਕੋਈ ਨਹੀਂ ਹੁੰਦੇ। ਪਬਲਿਕ ਚਾਹੁੰਦੀ ਇਹ ਕੰਮ। ਮੈਂ ਵੀ ਸਰਕਾਰ ਦਾ ਨੁਮਾਇੰਦਾ ਹਾਂ, ਮੈਂ ਵੀ ਕਿਸੇ ਸਰਕਾਰ 'ਚ ਹੈਗਾ ਤੇ ਅਸੀਂ ਇਹ ਚਾਹੁੰਦੇ ਕੋਈ ਵੀ ਸਰਕਾਰ ਹੋਵੇ ਉਹ ਕੰਮ ਕਰੇ, ਕੰਮ ਕਰੇ, ਪਬਲਿਕ ਕੰਮ ਚਾਹੁੰਦੀ ਹੈ।
ਜੀ ਜੀ
ਬਦਲਾਅ ਕਿਸ ਕਰਕੇ ਹੋਇਆ ਕਿ ਸ਼ਾਇਦ ਇਹਨਾਂ ਤੋਂ ਲਹਿਦਾ ਇਹ ਹਟ ਕੇ ਕੰਮ ਕਰਨਗੇ, ਹਟ ਕੇ ਕੰਮ ਕਰਨਗੇ, ਬਹੁਤ ਵਧੀਆ ਕੰਮ ਹੋਣਗੇ।
ਕਿ ਅੱਛਾ ਕੋਈ ਕੰਮ ਕਰੇਗਾ।
ਲੇਕਿਨ ਉਸ ਤੋਂ ਜ਼ਿਆਦਾ ਖਰਾਬ ਕੰਮ ਹੋਇਆ। ਜੇ ਅੱਜ ਨਸ਼ੇ ਵੱਲ ਚੱਲ ਜਾਈਏ, ਨਸ਼ਾ ਵੀ ਅੱਗੇ ਨਾਲੋਂ ਵਧਿਆ।
Bhagwant Mann ਦੀ ਸਰਕਾਰ ਨਹੀਂ ਸੀਗੀ ਤੇ ਇਹ ਕਹਿੰਦੇ ਹੁੰਦੇ ਸੀਗੇ ਕਿ ਜਿਹੜੇ ਬਾਕੀ ਪਾਰਟੀਆਂ ਵਾ ਆਪਣੀ ਫੋਟੋਆਂ ਲਗਵਾਉਂਦੀਆਂ ਜਗ੍ਹਾ ਜਗ੍ਹਾ, ਪਰ ਤੁਸੀਂ ਦੇਖਿਆ ਵਾ ਹੁਣ ਹਰੇਕ ਜਗ੍ਹਾ ਤੇ Bhagwant Mann ਦੀ ਫੋਟੋ ਲੱਗੀ ਹੋਈ ਆ, ਤੇ ਹੁਣ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਫੋਟੋਆਂ ਦੀ ਮੈਂ ਗੱਲ ਕਰਾਂ ਤੇ ਅਕਾਲੀ ਟਾਈਮ ਦੇ, ਅਕਾਲੀ ਬੀਜੇਪੀ ਦੇ ਟਾਈਮ ਦੇ ਉੱਤੇ ਇਹ ਆਪਣੇ ਹੈ ਸੁਵਿਧਾ ਸੈਂਟਰ, ਹੈਲਥ ਸੈਂਟਰ, ਇਹ ਜਿਹੜੇ ਪਬਲਿਕ ਨੂੰ ਸਹੂਲਤ ਮਿਲੀ।
ਜੀ ਜੀ
ਅੱਜ ਆਪਾਂ ਪਿੰਡ ਚੱਲ ਜੀਦਾ ਜਾਂ ਥਾਣੇ ਚੱਲ ਜੀਦਾ, ਉਹਦੇ ਬਣੇ ਨੇ, ਸੁਵਿਧਾ ਸੈਂਟਰ ਬਣੇ ਆ, ਸਾਂਝ ਕੇਂਦਰ ਬਣੇ ਆ, ਇਹ ਸਾਰੇ ਉਹਨਾਂ ਦੀ ਦੇਣ ਆ।
ਜੀ
ਅੱਜ ਪਬਲਿਕ ਨੂੰ ਤੰਗ ਨਹੀਂ ਹੋਣਾ ਪੈਂਦਾ। ਕਿਸੇ ਦੀ ਕੋਈ ਚੀਜ਼ ਗਵਾ ਜਾਂਦੀ, ਥਾਣੇ ਜਾਂਦਾ ਤਾਂ ਆ ਕੇ ਰਿਪੋਰਟ ਲਿਖਾਉਂਦਾ, ਕੋਈ ਬਟੂਆ ਡਿੱਗ ਪਿਆ, ਕੋਈ ਡਾਕੂਮੈਂਟ ਜ਼ਰੂਰੀ ਹੁੰਦੇ ਨੇ, ਇਹ ਸਾਰੀਆਂ ਉਹਨਾਂ ਦੇ ਦੇਣਾ ਨੇ।
ਜੀ ਜੀ
ਇਹਨਾਂ ਨੇ ਕੀ ਕੀਤਾ, ਉਹਨਾਂ ਦੇ ਉੱਤੇ ਪੋਚਾ ਫੇਰ ਕੇ Bhagwant Mann ਦੀ ਫੋਟੋ ਹੀ ਲਾਈ ਹੈ ਸਿਰਫ।
ਜੀ
ਸਾਡੇ ਗੜੇ ਦਾ ਇਤਿਹਾਸ ਹੈਗਾ ਜੀ, ਮੇਰੇ ਟਾਈਮ 'ਤੇ ਬਣਿਆ ਹੈਲਥ ਸੈਂਟਰ ਬਣਿਆ ਤੇ ਇਹਨਾਂ ਨੇ ਬਸ ਕੁਛ ਨਹੀਂ ਕੀਤਾ।
ਜੀ ਜੀ
ਜਿਹੜੀ ਗ੍ਰਾਂਟ ਆਈ ਉਹਦਾ ਵੀ ਪਤਾ ਨਹੀਂ। ਮੈਂ ਉਹਨਾਂ ਨੂੰ ਬੜੇ ਤਰਲੇ ਪਾਏ, ਜਗ੍ਹਾ ਵੀ ਦਿਖਾਈ ਇਹਨਾਂ ਨੂੰ, ਤੁਹਾਡੇ ਕੋਲ ਗ੍ਰਾਂਟ ਹੈਗੀ, ਤੁਸੀਂ ਇੱਥੇ ਕਮਰਾ ਬਣਾ ਲਓ, ਸਾਡੇ ਪਿੰਡ ਨੂੰ ਕੁਝ ਦੇਣਾ, ਸਾਨੂੰ ਦੇਣ ਵਾਸਤੇ ਆਏ ਹੋ ਤੇ ਆਪਾਂ ਕਿਉਂ ਨਾ ਲਈਏ, ਸਰਕਾਰ ਜਿਹੜੀ ਮਰਜ਼ੀ ਹੋਵੇ, ਸਾਡੀ ਪਬਲਿਕ ਨੂੰ ਸਹੂਲਤ ਚਾਹੀਦੀ ਹੈ।
ਜੀ ਜੀ ਜੀ।
ਲੇਕਿਨ ਇਹਨਾਂ ਨੇ ਉਹ ਨਹੀਂ ਕੀਤਾ। ਇਹਨਾਂ ਨੇ ਉੱਥੇ ਜਿੱਦ ਕਰਕੇ ਉੱਥੇ ਹੀ ਉਹਨਾਂ ਨੇ ਪੋਚਾ ਮਾਰਿਆ, ਕਸੀ ਬਣਾਇਆ। ਉਹ ਬਣਾਉਣ ਦੀ ਨਹੀਂ ਗੱਲ ਹੈਗੀ, ਕੰਮ ਵੀ ਕਰੋ।
ਹੁਣ ਤੁਹਾਨੂੰ ਪਤਾ ਵਾ ਪਿੱਛੇ ਜਿਹੇ ਇਲੈਕਸ਼ਨ ਹੋ ਕੇ ਹਟੇ ਆ ਬਾਕੀ ਸਟੇਟਾਂ ਦੇ ਵਿੱਚ, ਇਹਨਾਂ ਨੇ ਬੜੀ ਮਤਲਬ ਜਿਹੜਾ ਪੰਜਾਬ ਦਾ ਪੈਸਾ ਉੱਥੇ ਪਾਣੀ ਵਾਂਗੂ ਵਹਾਇਆ ਜਾ ਕੇ ਐਡਵਰਟਾਈਜ਼ਮੈਂਟ ਦੇ ਉੱਤੇ, ਪਰ ਇਹਨਾਂ ਨੂੰ ਹਾਰ ਦਾ ਉੱਥੇ ਮੂੰਹ ਦੇਖਣਾ ਪਿਆ, ਇੱਕ ਵੀ ਸੀਟ ਇਹਨਾਂ ਦੇ ਹੱਥ ਦੇ ਵਿੱਚ ਨਹੀਂ ਆਈ। ਤੇ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕੀ ਹਾਲਾਤ ਆ?
ਕਿਵੇਂ ਇਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਉੱਥੇ?
ਹਾਲਾਤ ਇਹ ਆ, ਲੋਕ ਸਿਆਣੇ ਨੇ, ਪਬਲਿਕ ਜਿਹੜੀ ਸਿਆਣੀ ਹੈਗੀ ਹੈ, ਪਬਲਿਕ ਦੇਖਦੀ ਹੈ ਚੀਜ਼ਾਂ, ਸੁਣਦੀ ਹੈ, ਮੀਡੀਆ ਦੱਸਦੀ ਹੈ ਸਭ ਕੁਝ।
ਜੀ। ਜੀ। ਜੀ।
ਜਿੱਦਾਂ ਨੇ ਦਿੱਲੀ 'ਚ ਕੰਮ ਕੀਤੇ ਆ, ਅਸੀਂ ਕਰਾਤਾ, ਅਸੀਂ ਕਰਾਤਾ, ਇਹ ਨੇ ਸਕੂਲ ਬਣਾਤੇ, ਆ ਕਰਤਾ, ਕੁਝ ਨਹੀਂ ਬਣਿਆ ਉੱਥੇ, ਸਿਰਫ ਫੋਟੋਆਂ ਲੱਗੀਆਂ ਇਹਨਾਂ ਦੀਆਂ।
ਜੀ। ਜੀ।
ਹੁਣ ਪੰਜਾਬ 'ਚ ਵੀ ਇਹੀ ਹਾਲ ਹੈ ਤੇ ਲੋਕੀ ਸਮਝਦੇ ਨਹੀਂ ਗੱਲ ਨੂੰ, ਲੋਕੀ ਸਮਝਦੇ ਸਾਡੀ ਗੱਲ।
ਜੀ।
ਇਹ ਪਬਲਿਕ ਸਭ ਕੁਝ ਜਾਣਦੀ ਹੈ, ਪਬਲਿਕ ਸਾਨੂੰ ਬਣਾਉਂਦੀ ਹੈ ਤੇ ਪਬਲਿਕ ਹੀ ਮਿਟਾਉਂਦੀ ਹੈ।
ਜੀ। ਜੀ।
ਸਾਡੇ ਕੰਮਾਂ ਨਾਲ ਸਾਨੂੰ ਗਿਣਿਆ ਜਾਂਦਾ। ਜੇ ਅਸੀਂ ਕੰਮ ਕਰਾਂਗੇ ਚੰਗੇ ਤਾਂ ਅਸੀਂ ਟਿਕੇ ਰਹਾਂਗੇ, ਜਿੱਦਾਂ ਬਾਕੀ ਸਰਕਾਰਾਂ ਗਈਆਂ ਨੇ ਇਹ ਵੀ ਜਾਂਦੀ ਲੱਗੇਗੀ।
ਹੁਣ ਤੁਹਾਨੂੰ ਪਤਾ ਇਹਨਾਂ ਨੇ ਪਹਿਲਾਂ ਵਾਅਦੇ ਕੀਤੇ ਸੀ ਵੀ ਬਦਲਾਵ ਲੈ ਕੇ ਆਵਾਂਗੇ, ਪਰ ਬਦਲਾਵ ਲੋਕਾਂ ਨੂੰ ਦੇਖਣ ਨੂੰ ਕੋਈ ਮਿਲਿਆ ਨਹੀਂ। ਲੋਕੀ ਹਜੇ ਵੀ ਸਰਕਾਰੀ ਦਫ਼ਤਰਾਂ ਦੇ ਵਿੱਚ ਧੱਕੇ ਖਾ ਰਹੇ, ਉਹਨਾਂ ਦੇ ਕੰਮ ਨਹੀਂ ਹੋ ਰਹੇ।
ਉਹ ਕਹਿੰਦੇ ਨੇ ਕਿ ਤੁਹਾਡੇ ਜਿਹੜੇ ਆ ਜੋ ਸਰਟੀਫਿਕੇਟ ਬਣਾਉਣਾ, ਕੁਛ ਬਣਾਉਣਾ, ਤੁਹਾਡੇ ਘਰ ਬੰਦਾ ਆਏਗਾ, ਇਨਕੁਆਇਰੀ ਕਰੇਗਾ।
ਜੀ।
ਮੈਨੂੰ ਜਿੱਥੇ ਤੱਕ ਦੇਖਿਆ ਮੈਂ ਵੀਰ ਜਾਂ ਭੈਣਾਂ ਸਾਡੀਆਂ ਧੱਕੇ ਖਾਂਦੀਆਂ, ਉਹ ਦਫ਼ਤਰਾਂ 'ਚ ਜਾ ਕੇ ਉੱਥੇ ਕੰਮ ਨਹੀਂ ਹੁੰਦਾ, ਘਰ ਆਣੇ ਕਿੰਨੇ ਕਰ ਦੇਣਾ,
ਜੀ। ਜੀ।
ਘਰ ਆਣੇ ਕਿੰਨੇ ਕਰਨਾ।
ਜੀ।
ਉਹ ਕਹਿਣਾ ਸੌਖਾ ਹੈ ਲੇਕਿਨ ਕਰਨਾ ਔਖਾ। ਸਾਡੇ ਮੁਲਾਜ਼ਮ ਜਿਹੜੇ ਆ, ਸਰਕਾਰੀ ਮੁਲਾਜ਼ਮ ਜਿਹੜੇ ਬੈਠੇ ਦਫ਼ਤਰਾਂ ਦੇ ਵਿੱਚ, ਉੱਥੇ ਜਾ ਕੇ ਪਤਾ ਕਰੋ ਨਾ ਕਿ ਸਾਡੇ ਭੈਣ ਭਰਾ ਦੂਜੇ ਤੀਜਿਆਂ ਦਾ ਕੀ ਹਾਲ ਹੈ।
ਹੁਣ ਇਹਨਾਂ ਨੇ ਜਿਹੜੀ ਸਰਕਾਰ ਸੀ ਆਮ ਆਦਮੀ ਨੇ 1000 ਰੁਪਏ ਦਾ ਵਾਅਦਾ ਤਾਂ ਕਰਤਾ, ਪਰ 1000 ਰੁਪਏ ਦੇ ਹਿਸਾਬ ਨਾਲ ਲਗਾ ਲਓ ਉਹਨਾਂ ਨੂੰ ਕਿੰਨਾ ਪੈਸਾ ਜਿਹੜਾ ਉਹ ਦੇਣਾ ਪੈਣਾ, ਪਰ ਵਾਅਦਾ ਹਜੇ ਤੱਕ ਨਹੀਂ ਪੂਰਾ ਹੋਇਆ ਪੂਰਾ।
ਦੇਖੋ ਪਤਾ ਹੀ ਗੱਲ ਹੈ, ਕੋਈ ਵੀ ਘਰ ਆ, ਕਿਸੇ ਦੇ ਘਰ ਇਨਕਮ ਹੈਗੀ 10,000 ਰੁਪਇਆ, ਕਿਸੇ ਦੇ 20,000, ਕਿਸੇ ਦੇ 50,000, ਕਿਸੇ ਦੇ ਲੱਖ ਰੁਪਇਆ, ਉਸ ਹਿਸਾਬ ਨਾਲ ਘਰ ਚੱਲਦਾ, ਖਰਚੇ ਉਸ ਹਿਸਾਬ ਨਾਲ ਆਉਂਦੇ ਘਰ ਦੇ।
ਜੀ। ਜੀ।
ਇਸ ਤਰ੍ਹਾਂ ਹੀ ਸਾਡਾ ਪੰਜਾਬ ਹੈ, ਪੰਜਾਬ ਵੀ ਇਸ ਤਰ੍ਹਾਂ ਹੀ ਹੈ, ਉਹ ਵੀ ਘਰ ਦੀ ਤਰ੍ਹਾਂ ਸਾਡਾ।
ਜੀ। ਜੀ।
ਤੇ ਜੇ ਆਪਾਂ ਵਾਅਦੇ ਕਰ ਲਾਂਗੇ, ਸਾਨੂੰ ਇਨਕਮ 10,000 ਦੇ ਤੇ ਵਾਅਦੇ ਕਰ ਲਾਂਗੇ 15,000 ਦੇ ਦਾਂਗੇ ਤੁਹਾਨੂੰ, ਉਹ ਕਿੱਥੋਂ ਦੇਣਗੇ?
ਜੀ।
ਉਹ ਆ ਜਾ ਕੇ ਤੇ ਬੋਝ ਸਾਡੇ ਤੇ ਹੀ ਪੈਣਾ ਨਾ, ਪਬਲਿਕ ਤੇ ਪੈਣਾ, ਸਾਡਾ ਹੀ ਟੈਕਸ ਜਾਂਦਾ ਜਿਹਦਾ ਕਰਕੇ ਮੁਲਾਜ਼ਮਾਂ ਨੂੰ ਤਨਖਾਹਾਂ ਮਿਲਦੀਆਂ। ਇਸ ਕਰਕੇ ਵਾਅਦਾ ਉਹਨਾਂ ਕੁ, ਮੈਂ ਨਹੀਂ ਕਹਿੰਦਾ ਸਰਕਾਰਾਂ ਝੂਠ ਨਹੀਂ ਬੋਲਦੀਆਂ, ਸਾਰੀਆਂ ਹੀ ਬੋਲਦੀਆਂ, ਲੇਕਿਨ ਝੂਠ ਉਹਨਾਂ ਕੁ ਬੋਲਣਾ ਚਾਹੀਦਾ ਜਿੰਨਾ ਕੁ ਅਸੀਂ ਝੱਲ ਸਕੀਏ, ਸਾਨੂੰ ਹਾਜ਼ਮਾ ਦਰੁਸਤ ਰਵੇ ਸਾਡਾ।
ਜੀ। ਜੀ। ਜੀ।
ਅੱਜ ਦੀ ਡੇਟ 'ਤੇ 1000 ਰੁਪਏ ਦੀ ਗੱਲ ਕਹੀਏ, ਅੱਜ ਸਾਡੀਆਂ ਭੈਣਾਂ ਜਾਂ 16 ਸਾਲ ਤੋਂ 18 ਸਾਲ ਤੋਂ ਉੱਪਰ ਜਿਹੜੀਆਂ ਮਾਤਾ ਸਾਡੀਆਂ 60 ਸਾਲ 50 ਸਾਲ ਦੀਆਂ, ਜੇ ਉਹਨਾਂ ਦੇ ਹਿਸਾਬ ਨਾਲ ਪੈਸੇ ਦੀ ਆਪਾਂ ਟੋਟਲ ਕਰੀਏ ਤਾਂ ਉਹ ਪੈਸਾ ਹੀ ਬੜਾ ਬਣ ਜਾਂਦਾ। ਬਜਟ ਹੀ ਨਹੀਂ ਹੈਗਾ ਇੰਨਾ ਪੰਜਾਬ ਕੋਲ, ਪੰਜਾਬ ਸਰਕਾਰ ਕੋਲ ਬਜਟ ਹੀ ਨਹੀਂ।
ਜੀ।
ਠੀਕ ਹੈ, ਸਾਡੀਆਂ ਭੈਣਾਂ ਮਾਤਾ ਲਾਲਚ ਆਈਆਂ 1000 ਰੁਪਇਆ ਸਾਨੂੰ ਮਿਲਦਾ, ਲੇਕਿਨ ਬਜਟ ਹੈ ਨਹੀਂ।
ਜੀ।
ਘਰ ਚੱਲਦਾ ਇਨਕਮ ਦੇ ਹਿਸਾਬ ਨਾਲ, ਜੇ ਸਾਡੀ ਇਨਕਮ ਹੀ ਹੈ ਨਹੀਂ ਉਹ ਘਰ ਕਿੱਦਾਂ ਚੱਲੇਗਾ?
ਬਹੁਤ ਵਧੀਆ ਜਾਣਕਾਰੀ ਦਿੱਤੀ ਸਰ ਨੇ। ਤੇ ਕੀ ਤੁਹਾਡੇ ਵਿਚਾਰ ਨੇ ਇਸ ਖਬਰ ਉੱਤੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।